ਇਹ ਚੱਲੇ ਆ ਮਠਿਆਈ ਸਰ ਘੁੰਮਣ ਅੱਜ, ਠੀਕ ਹੈ। ਅਰਸ਼ੂ ਅਰਸ਼ੂ ਦਾ ਅਰਸ਼ੂ ਦੇ ਖੁਸ਼ੀ ਦਾ ਟਿਕਾਣਾ ਨਹੀਂ, ਹੈਂ। ਜਸ਼ਨ ਫੀਲ ਕਰ ਰਿਹਾ ਗੱਡੀ ਚਲਾਉਣ ਦੀ। ਮਠਿਆਈ ਸਰ ਘੁੰਮਣ ਜਾ ਰਹੇ ਨੇ।
ਹੂੰ।
ਮੈਨੂੰ ਕਿਤਨੀ ਸੀ
ਕੋਈ ਨਹੀਂ, ਆਪਾਂ ਸਾਊਂਡ ਕਰਦਾ।
ਇਸ਼ਾਰਾ ਵੀ ਨਹੀਂ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਏ ਹਾਂ ਅਸੀਂ ਮਠਿਆਈ ਸਰ ਗੁਰੂ ਘਰ ਦਲੇ ਵਾਲੇ, ਹੈ ਨਾ, ਦਲੇ ਵਾਲੇ ਉਰਫ ਮਠਿਆਈ ਸਰ। ਅਸੀਂ ਉਹ ਗੁਰੂ ਘਰ ਦੇ ਵਿੱਚ ਖੜ੍ਹੇ ਹਾਂ ਦੋਸਤੋ। ਇਹ ਉਹੀ ਬੇਰੀ ਆ ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਜਿਹਦੇ ਮਤਲਬ ਨੀਚੇ ਆ ਕੇ ਬੈਠੇ ਸੀਗੇ, ਅਤੇ ਇਹਦੇ ਤੋਂ ਜਦੋਂ ਮਰਦਾਨਾ ਜੀ ਦੇ ਕਹਿਣ 'ਤੇ ਹੈ ਨਾ ਸਾਧੂ ਆਏ ਸੀ, ਸਾਧੂਆਂ ਨੂੰ ਮਤਲਬ ਇੱਥੇ ਜਦੋਂ ਉਹਨਾਂ ਨੇ ਇਹ ਬੇਰੀ ਹਿਲਾਈ ਤਾਂ ਇਹਦੇ ਤੋਂ ਮਠਿਆਈ ਮਤਲਬ ਝੜੀ ਸੀਗੀ। ਅਤੇ ਇਹ ਇਹ ਉਹ ਮਤਲਬ ਛਪੜੀ ਆ ਜਿਹੜੀ ਦੇ ਵਿੱਚ ਹੁਣ ਤਲਾਅ ਦਾ ਰੂਪ ਧਾਰਨ ਕਰ ਲਿਆ ਇਹਨੇ। ਇਹ ਉਹ ਛਪੜੀ ਹੈ, ਇੱਥੇ ਮਤਲਬ ਇੱਕ ਕੋਹੜੀ ਸੀਗਾ ਜੰਗਲ ਦੇ ਵਿੱਚ, ਕੋਹੜੀ ਦਾ ਇਸ ਕ- ਛਪੜੀ 'ਚ ਨਹਾਉਣ ਨਾਲ ਕੋਹੜ ਦੂਰ ਹੋ ਗਿਆ ਸੀਗਾ। ਦੋਸਤੋ, ਇਹ ਬਹੁਤ ਹੀ ਮਤਲਬ ਇਤਿਹਾਸਪੂਰਨ ਜਗ੍ਹਾ ਹੈ। ਹੁਣ ਅਸੀਂ ਅੱਗੇ ਗੁਰੂ ਘਰ ਵੀ ਜਾਵਾਂਗੇ ਅਤੇ ਅਸੀਂ ਹੁਣ ਮ- ਇੱਕ ਵਾਰੀ ਮੱਥਾ ਟੇਕ ਲਈਏ। ਨਿਸ਼ਾਨ ਸਾਹਿਬ ਦਿਖਾ ਦੇ।
ਕਿੰਨਾ ਉੱਚਾ ਨਾ।
ਹੁਣ ਇਹ ਨਾ ਨਾ ਕਰਦੇ ਸੱਤਰ ਫੁੱਟ ਹਨਾ ਕਿੱਥੋਂ ਦੀ
ਆ ਗਏ ਇੱਧਰ ਵੀ।
ਇਹਦੇ ਵਿੱਚ ਇਹ ਨਿਸ਼ਾਨ ਸਾਹਿਬ ਹੈ ਇੱਕ, ਤੇ ਇਹਦੇ ਨੀਚੇ ਇੱਕ ਭੋਰਾ ਹੈ, ਭੋਰਾ ਸਾਹਿਬ ਨੇ,
ਪੂਰਾ ਮਤਲਬ ਅੰਦਰ ਅੰਡਰਗਰਾਉਂਡ ਹੈ ਇਹ। ਦੇਖ ਸਕਦੇ।
ਤੁਸੀਂ ਦੇਖ ਸਕਦੇ ਹੋ। ਇਹ
ਇਹ ਉਹੀ ਜਗ੍ਹਾ ਹੈ ਜਿਹੜੀ ਕਿੱਕਰ ਦੀ।
ਇਹ ਇਹ ਉਹ ਕਿੱਕਰ ਦੀ ਜੜ ਹੈ ਜਿੱਥੇ ਗੁਰੂ ਨੂੰ ਗੋਬਿੰਦ ਸਿੰਘ ਜੀ ਨੇ ਮਤਲਬ ਰੁਕੇ ਸੀ।
ਗੋਬਿੰਦ ਸਿੰਘ ਮਿਠਾਈ।
ਉਹਨਾਂ ਨੇ ਇੱਥੋਂ ਇਹ ਕਿੱਕਰ ਤੋਂ ਇਸ ਕਿੱਕਰ ਦੇ ਉੱਤੋਂ ਮਠਿਆਈ ਝਾੜੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ। ਅਤੇ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਸਤਰ ਨੇ, ਗੁਰੂ ਨਾਨਕ ਦੇਵ ਜੀ ਦੇ।
ਆ ਉਹਨਾਂ ਦਾ ਆਸਣ। ਇਹਦਾ ਮਠਿਆਈ ਸਰ ਦਾ ਮੇਨ ਮੇਨ ਗੁਰੂ ਘਰ ਹੈ ਜਿੱਥੇ ਪਾਠ ਹੁੰਦਾ। ਇਹਦੇ ਕੜੇ ਦਾ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ।
ਸੋਈ ਸੋਈ ਸਦਾ ਸਾਹਿਬ ਸਾਦਾ ਸਾਚੀ ਨਾਈ ਹੈਪੀ ਹੋਸੀ ਜਨ ਉਦਾਸੀ ਕਰਨਾ ਜਿਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਦਿਸੀ ਮਾਇਆ ਜਿਨ ਉਪਾਈ ਕਰ ਕਰ ਦੇਖਾ ਕੀਤਾ ਆਪਣਾ ਤੇ ਤਿਸ ਦੀ ਵਡਿਆਈ ਜੋ ਤਿਸ ਭਾਵੈ ਸੋਈ ਕਰਸੀ ਤੇਰੇ ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹ ਸਾਹਾ ਵਸੈ ਨਾਨਕ ਜਨ ਰਚਾਈ।
ਮੱਥਾ ਟੇਕੋ।
ਆਸਾ ਮਹਲਾ ਪਹਿਲਾ। ਸੁਨ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਦੂਜਾ ਹੋਏ। ਕੀਮਤ ਪਾਏ ਨ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹਿ ਸਮਾਏ। ਵੱਡੇ ਮੇਰੇ ਸਾਹਿਬਾ, ਗਿਆਨ ਗੰਭੀਰਾ ਗੁਣੀ ਗਹੀਰਾ, ਕੋਈ ਨ ਜਾਣੈ ਤੇਰਾ ਕੇਤਾ ਕੇਵਡ ਚੀਰਾ। ਰਹਾਉ। ਸਭ ਸੁਰਤੀ ਮੈਂ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਜਾਣੀ ਢਾਮਣੀ ਗੁਰ ਗਰਹਾਈ, ਕਹਨ ਨ ਜਾਈ ਤੇਰੀ ਤਿਲ ਵਡਿਆਈ। ਸਭ ਸੰਤ ਸਭ ਤਪ ਸੱਚ ਜਾਈਆ, ਸਿਧਾ ਪੁਰਖਾ ਕਿਆ ਵਡਿਆਈਆਂ। ਤਿਸ ਬਿਨ ਸਿਧੀ ਕਰਾ ਨਾ ਪਾਇਆ, ਕਰਮ ਮਿਲੈ ਨਾਹੀ ਠਾਕੁਰ ਰਹਾਈਆ। ਆਖਣ ਵਾਲਾ ਕਿਆ ਵਿਚਾਰਾ, ਸਾਹਿਬ ਸਾਚਾ ਨਾਇ ਰਹਾ। ਸਾਚੇ ਨਾਮ ਕੀ
ਇੱਥੇ ਕੀ ਆ
ਤੇ ਵਡਿਆਈ ਆਪ ਤੁਮੈ ਕੀਮਤ ਨਹੀਂ ਪਾਈ। ਜੇ ਸਭ ਮਿਲ ਪੈ ਆਖ ਨ ਪਾਏ, ਪਤਾ ਨ ਪਾਵੈ ਭਾਰ ਵਜਾਏ। ਰਾਹ ਪਰੇ ਨਾ ਹੋਵੇ ਕੋ, ਦੇਵਾ ਨਹੀਂ ਅਸਤਾ ਕੋ। ਗੁਣੇ ਹੋ ਨਾਹੀ ਕੋਇ, ਨਾ ਕੋ ਗੁਰੂ ਨਾ ਕੋ ਕੋਈ। ਨਾਮ ਕੇ ਵਸੈ ਦਾਸ, ਕੀਰਤ ਪੱਤਰ ਕੀਆ ਹਸਨ ਵਿਚਾਰ
ਦੋਸਤੋ? ਇਹ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਸਤਰ ਨੇ। ਗੁਰੂ ਸੇ ਗੋਬਿੰਦ ਸਿੰਘ ਜੀ ਦੀ ਢਾਲ ਤੇ ਸ਼ਸਤਰ ਤੇ ਬਾਬਾ ਜੀ ਦਾ ਖੁੰਡਾ ਵੀ ਪਿਆ। ਬਹੁਤ ਇਤਿਹਾਸਕ ਜਗ੍ਹਾ ਹੈ। ਇਹ ਪੌੜ ਨੇ ਗੁਰੂ ਸਾਹਿਬ ਦੇ, ਇਹ ਗੁਰੂ ਸਾਹਿਬ ਦਾ ਆਸਣ ਹੈ। ਬਹੁਤ ਹੀ ਇਤਿਹਾਸਕ ਜਗ੍ਹਾ ਹੈ ਦੋਸਤੋ।
ਪਾਈ ਕੀ ਤੇਰੇ ਆਪੇ ਦਿਲ ਸਭ ਗਾਈ। ਨਾ ਨਾਨਕ ਗੁਣ ਗਾਵਿਆ ਕਰਤੇ ਕੇ ਜੀ, ਜੋ ਸਭ ਸੇ ਪਾਤਸ਼ਾਹ ਹੋਈ। ਆਸਾ ਮਹਲਾ ਚੌਥਾ। ਤੂੰ ਕਰਤਾ ਸਚਿਆਰ ਮੈਂ ਸਾਈ, ਜਤ ਤੂੰ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਸੋ ਪਈ। ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੂੰ ਕਿਰਪਾ ਕਰਹਿ। ਜਿਨ ਰਾਮ ਰਤਨ ਪਾਇਆ, ਗੁਰਮੁਖ ਲਾਦਾ ਮਨ ਗਵਾਇਆ। ਕਰਿ ਆਪ ਛੋੜਿਆ ਆਨ ਮਿਲਾਇਆ, ਤੁੰਦਰਿਆ ਸੁਰਤ ਜੀ ਮਾਹੇ ਤੇਰੇ। ਜਿਸਨੂੰ ਤੂੰ ਜਾਣੈ ਸੋਈ ਜਨ ਜਾਣੈ, ਹਰ ਗੁਣ ਨਦੀ ਆਖ ਵਖਾਣੈ। ਭਈ ਕਰਾਉ ਤੂੰ ਨਗਦਾ ਵਰੀਆ, ਗਾਵ ਮਿਲ ਗਿਆ ਤਰਵਰੀਆ। ਅਵਰ ਕਾਹ ਪਿਤਾ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਰੰਗ ਜਾਮ ਲਾਗ ਭਵ ਤਰਨ ਕਾ, ਜਨਮ ਬਿਰਥਾ ਜਾਤ ਰੰਗ ਮਾਇਆ ਕਰ ਰਹਾ। ਜਪ ਤਪ ਸੰਜਮ ਧਰਮ ਨਾ ਕਮਾਇਆ। ਸਰਪਟ ਕੀ ਰਗ ਸਤ ਮਥਾ ਕੇ ਵਰਨਾ ਧਿਆਉ, ਨਾ ਪਤਾ ਸਤ ਤੇ ਪਾਉ। ਕੇਵਲ ਕਿਰਪਾ ਮਾਇਆ ਸਾਧੇ ਹੋਇਆ,
ਇਹ ਜੰਗਲ ਹੈ ਦੋਸਤੋ। ਇਹ ਜੰਗਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਹਿਰਨ ਦਾ ਸ਼ਿਕਾਰ ਕੀਤਾ ਸੀਗਾ ਤੇ ਹਿਰਨ ਦਾ ਸ਼ਿਕਾਰ ਵਾਲੀ ਜਗ੍ਹਾ ਤੇ ਤੁਹਾਨੂੰ ਲੈ ਕੇ ਜਾ ਰਹੇ ਹਾਂ। ਇੱਥੇ ਬਹੁਤ ਵੱਡਾ ਬੋਹੜ ਦਾ ਦਰਖਤ ਹੈ ਦੋਸਤੋ, ਜਿਸ ਦੀਆਂ ਸ਼ਾਖਾਵਾਂ ਬਹੁਤ ਨੇ। ਇਹ ਘੱਟੋ ਘੱਟ ਅੱਧੇ ਕਿੱਲੇ ਦੇ ਵਿੱਚ ਇਹ ਦਰਖਤ, ਇੱਕੋ ਹੀ ਦਰਖਤ ਅੱਧੇ ਕਿੱਲੇ ਦੇ ਵਿੱਚ ਹੋਊਗਾ ਦੋਸਤੋ। ਬਹੁਤ ਵਿਸ਼ਾਲ ਕਾਏ ਬੋਹੜ ਦਾ ਦਰਖਤ ਹੈ।
ਹਮਾਰੀ ਸਭ ਜਗ ਨੇ ਆਪ ਸਵਾਰੀ, ਨਿਰਮਲ ਕਾ ਬੰਦ ਕਬੀਆ ਸਰਲ ਕਾਪਲ ਮਾਤ ਕੀਆ ਘੜ ਘੜ ਕੇ।